ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰੂਦੇਵ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹੁਣ ਪੰਜਾਬ ਦੇ ਵਿੱਚ ਇੱਕ ਨਵਾਂ ਮੁੱਦਾ ਛਿੜਿਆ ਹੋਇਆ ਪ੍ਰਵਾਸੀਆਂ ਦਾ। ਪਹਿਲਾਂ ਤਾਂ ਅਸੀਂ ਜਦੋਂ ਵੀ ਕੋਈ ਇੱਥੇ ਪ੍ਰਵਾਸੀ ਆਉਂਦਾ, ਚਾਹੇ ਸਰਕਾਰਾਂ ਆ ਤੇ ਚਾਹੇ ਸਾਡੇ ਜ਼ਿਮੀਂਦਾਰ ਭਰਾ ਆ ਜਾਂ ਹੋਰ ਜਿਹੜੇ ਆ ਇੰਡਸਟਰੀ ਵਾਲੇ ਆ, ਪਹਿਲਾਂ ਤਾਂ ਪ੍ਰਵਾਸੀਆਂ ਨੂੰ ਇੱਥੇ ਪਨਾਹ ਦਿੰਦੇ ਆ ਤੇ ਫੇਰ ਉਹਨਾਂ ਨੂੰ ਆਪਣਾ ਜਿਹੜਾ ਘਰ ਜਾਂ ਆਪਣੇ ਕਾਰੋਬਾਰ ਵੀ ਸੌਂਪ ਦਿੰਦੇ ਆ। ਤੇ ਤੁਸੀਂ ਹੁਣ ਤਾਜ਼ੀ ਘਟਨਾ ਦੇਖੀ ਹੋਣੀ ਹੈ ਰੈਲ ਮਾਜਰਾ, ਜ਼ਿਲ੍ਹਾ ਨਵਾਂ ਸ਼ਹਿਰ ਦੀ, ਕਿ ਜਿੱਥੇ ਪ੍ਰਵਾਸੀਆਂ ਦੇ ਵੱਲੋਂ ਸਰਦਾਰਾਂ ਨੂੰ ਔਰ ਪੰਜਾਬੀਆਂ ਨੂੰ ਜਿਹੜਾ ਕਿਹਾ ਗਿਆ, ਤੁਸੀਂ ਉਹ ਸ਼ਬਦ ਸੁਣ ਨਹੀਂ ਸਕਦੇ ਕਿ ਇੰਨੀ ਭੈੜੀ ਸ਼ਬਦਾਵਲੀ ਵਰਤੀ ਗਈ ਹੈ। ਇਹੋ ਜਿਹਿਆਂ ਦੀਆਂ ਇੱਥੋਂ ਜਿਹੜੀਆਂ ਸਰਕਾਰਾਂ ਜਿਹੜੀਆਂ ਇਹਨਾਂ ਨੂੰ ਇੱਥੋਂ ਭਜਾ ਸਕਦੀਆਂ ਵੀ ਆਪੋ ਆਪਣੀ ਜਿਹੜੀ ਸਟੇਟ ਦੇ ਵਿੱਚ ਜਾ ਕੇ ਬੈਠੋ। ਤੁਸੀਂ ਦੇਖਿਆ ਹੀ ਹੋਣਾ, ਭਾਰਤ ਦੇਸ਼ ਦੇ ਅੰਦਰ ਹੀ ਆ ਸਾਡੀ ਸਟੇਟ ਹਿਮਾਚਲ ਪ੍ਰਦੇਸ਼ ਜਾਂ ਰਾਜਸਥਾਨ, ਕੀ ਉੱਥੇ ਜਾਂ ਆਪਾਂ ਜਾ ਕੇ ਉੱਥੇ ਆਪਾਂ ਕੋਈ ਜਗ੍ਹਾ ਖਰੀਦ ਸਕਦੇ ਆ? ਨਹੀਂ ਖਰੀਦ ਸਕਦੇ। ਇਹ ਸਾਰੀ ਸਰਕਾਰਾਂ ਦੀ ਦੇਣ ਆ ਕਿ ਅਸੀਂ ਜਿਹੜੀਆਂ ਇੱਥੇ ਇੱਥੇ ਜਿਹੜੀਆਂ ਵੋਟਾਂ ਲੈਣੀਆਂ। ਔਰ ਤੁਸੀਂ ਇੱਕ ਖਾਸ ਗੱਲ ਇਹ ਨਜ਼ਰ ਆਈ ਕਿ ਉੱਥੋਂ ਦਾ ਜਿਹੜਾ ਸਰਪੰਚ ਆ, ਉਹ ਵੀ ਬਿਹਾਰੀ ਦੱਸਿਆ ਜਾ ਰਿਹਾ ਕਿ ਉੱਥੋਂ ਦਾ ਸਰਪੰਚ ਵੀ ਜਿਹੜਾ ਬਿਹਾਰ ਦਾ ਵਸਿੰਦਾ ਆ। ਜਿਹੜੇ ਦੂਸਰੇ ਸੂਬਿਆਂ ਤੋਂ ਆਏ ਹੋਏ ਲੋਕ ਆ, ਉਹ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ, ਜੇ ਤੁਸੀਂ ਪਹਿਲਾਂ ਵੀ ਲੀਡਰਾਂ ਨੇ, ਸਾਡੇ ਆਗੂਆਂ ਨੇ ਕਿਹਾ ਸੀ ਕਿ ਜੇਕਰ ਤੁਸੀਂ ਇਹਨਾਂ ਨੂੰ ਸ਼ਹਿ ਦਿਓਗੇ ਤੇ ਇਹ ਤੁਹਾਡੇ ਸਿਰ ਤੇ ਬੈਠਣਗੇ। ਤੇ ਸਾਨੂੰ ਚਾਹੀਦਾ, ਮੈਂ ਜਿੱਥੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਅੰਦਰ ਠੀਕ ਹੈ, ਰੋਜ਼ਗਾਰ ਸਾਡੇ ਵੀ ਵਿਦੇਸ਼ਾਂ ਦੇ ਵਿੱਚ ਕਰਨ ਜਾਂਦੇ ਆ, ਦੂਸਰੇ ਸੂਬਿਆਂ ਦੇ ਵਿੱਚ ਜਾਂਦੇ ਆ, ਪਰ ਇਸ ਤਰ੍ਹਾਂ ਜਿਹੜਾ ਜੇ ਸੂਬੇ ਦੇ ਵਿੱਚ ਤੁਸੀਂ ਰੋਜ਼ਗਾਰ ਹਾਸਲ ਕਰਨ ਆਏ ਹੋ, ਉਹ ਸੂਬੇ ਦੇ ਲੋਕਾਂ ਨੂੰ ਤੁਸੀਂ ਮਾੜਾ ਕਹਿ ਰਹੇ ਹੋ ਔਰ ਜਿਨ੍ਹਾਂ ਦੇ ਰੋਜ਼ਗਾਰ ਤੁਸੀਂ ਕਰਦੇ ਹੋ, ਉਹਨਾਂ ਸਰਦਾਰ ਬੰਦਿਆਂ ਨੂੰ, ਉਹਨਾਂ ਪੰਜਾਬੀਆਂ ਨੂੰ ਇਹ ਬਿਹਾਰੀ ਲੋਕਾਂ ਦੇ ਵੱਲੋਂ ਇਹ ਜਿਹੜੇ ਭਈਏ ਕਹੂੰਗਾ ਵੀ ਭਈਏ ਜਿਹੜੇ ਇੱਥੇ ਰੱਖ ਲੈਂਦੇ ਆ ਔਰ ਸਾਡੇ ਪੰਜਾਬੀ ਜਿਹੜੇ ਇਹਨਾਂ ਨੂੰ ਕੋਠੀਆਂ ਸੌਂਪ ਦਿੰਦੇ ਆ ਤੇ ਬਾਅਦ ਚ ਇਹੀ ਲੋਕ ਕਬਜ਼ੇ ਕਰਦੇ ਆ, ਚਾਹੇ ਇੰਡਸਟਰੀਆਂ ਤੇ ਕਬਜ਼ੇ ਹੋਣ, ਚਾਹੇ ਕੋਠੀਆਂ ਤੇ ਤੇ ਚਾਹੇ ਜ਼ਮੀਨਾਂ ਤੇ। ਤੇ ਫਿਰ ਅਸੀਂ ਜਿਹੜਾ ਕਾਨੂੰਨੀ ਪੱਖ ਲੈਂਦੇ ਆ ਤੇ ਜਾ ਕੇ ਰੋਂਦੇ ਆ ਸਰਕਾਰਾਂ ਤੋਂ, ਪ੍ਰਸ਼ਾਸਨ ਤੋਂ ਵੀ ਸਾਡੇ ਕਬਜ਼ਾ ਕਰ ਲਿਆ। ਇਸ ਕਰਕੇ ਇਹਨਾਂ ਬਿਹਾਰੀਆਂ ਨੂੰ ਔਰ ਜਿਹੜੇ ਪ੍ਰਵਾਸੀ ਆ, ਇੱਥੇ ਪੰਜਾਬ ਦੇ ਵਿੱਚ ਉਹਨਾਂ ਨੂੰ ਓਨਾ ਕੁ ਮੂੰਹ ਲਾਇਆ ਕਰੋ ਜਿੰਨੀ ਕੁ ਜੋਗੇ ਆ। ਜਿਸ ਤਰ੍ਹਾਂ ਉਹਨਾਂ ਨੇ ਆਪਣੇ ਪੰਜਾਬੀਆਂ ਨੂੰ ਗਾਲੀ ਗਲੋਚ ਕੀਤਾ, ਇਹਨਾਂ ਦੇ ਤਾਂ ਜਿਹੜੀ ਜੁੱਤੀ ਫੇਰਨੀ ਚਾਹੀਦੀ ਹੈ। ਅਸੀਂ ਵਾਲਮੀਕਿ ਐਕਸ਼ਨ ਫੋਰਸ ਪੰਜਾਬ ਤੋਂ ਪੂਰੇ ਪੰਜਾਬੀ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੇ ਪ੍ਰਵਾਸੀ ਲੋਕ ਆ, ਇਹਨਾਂ ਨੂੰ ਓਨਾ ਕੁ ਮੂੰਹ ਲਾਇਆ ਜਾਵੇ। ਪਹਿਲੀ ਤਾਂ ਗੱਲ ਆ ਕਿ ਸਰਕਾਰ ਜਿਹੜੀ ਆ, ਕੋਈ ਇਦਾਂ ਦਾ ਨਿਯਮ ਲਾਗੂ ਕਰੇ ਕਿ ਪਹਿਲਾਂ ਤੇ ਇਹ ਇੱਥੋਂ ਦੇ ਬਾਸ਼ਿੰਦੇ ਨਾ ਬਣ ਸਕਣ, ਕਿਉਂਕਿ ਸਾਡੀਆਂ ਸਰਕਾਰਾਂ ਦੀ ਦੇਣ ਆ ਕਿ ਅੱਜ ਆ ਕੇ ਉਹ ਇੱਥੇ ਬਾਸ਼ਿੰਦੇ ਬਣਦੇ ਆ, ਅੱਜ ਆ ਕੇ ਇੱਥੇ ਪ੍ਰਾਪਰਟੀਆਂ ਤੇ ਕਬਜ਼ੇ ਕਰਦੇ ਆ, ਅੱਜ ਆ ਕੇ ਇੰਡਸਟਰੀਆਂ ਤੇ ਕਬਜ਼ਾ ਕੀਤਾ ਹੋਇਆ ਤੇ ਸਾਡੇ ਜਿਹੜੇ ਬੇਰੋਜ਼ਗਾਰ ਨੌਜਵਾਨ ਆ, ਉਹ ਵਿਦੇਸ਼ਾਂ ਵੱਲ ਕੂਚ ਕਰ ਰਹੇ ਆ। ਸੋ ਉਸ ਘਟਨਾ ਦੀ ਅਸੀਂ ਵੀਡੀਓ ਦੇਖੀ ਆ ਕਿ ਉਹ ਦੇਖਣ ਯੋਗ ਨਹੀਂ ਹੈਗੀ ਵੀਡੀਓ। ਉਹ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਵਰਤ ਰਹੇ ਆ ਕਿ ਤੁਸੀਂ ਜਿਹੜਾ ਸੋਚ ਵੀ ਨਹੀਂ ਸਕਦੇ। ਸੋ ਪੰਜਾਬੀਆਂ ਨੂੰ ਅਪੀਲ ਹੈ ਤੇ ਉੱਥੇ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਜਿਹੜੇ ਕੰਮ ਆ, ਉਹ ਪੰਜਾਬੀ ਜਿਹੜੇ ਨੌਜਵਾਨ ਵੀ ਕਰ ਸਕਦੇ ਆ, ਪੰਜਾਬੀਆਂ, ਪੰਜਾਬ ਦੀਆਂ ਧੀਆਂ ਵੀ ਕਰ ਸਕਦੀਆਂ, ਪਰ ਤੁਸੀਂ ਇਹਨਾਂ ਨੂੰ ਵੀ ਜਿਹੜੇ ਬਿਹਾਰ ਤੋਂ ਜਿਹੜੇ ਲਿਆ ਕੇ ਤੁਸੀਂ ਬਾਹਰੋਂ ਭਈਏ ਬਿਠਾਲਦੇ ਆ, ਇਹ ਤੁਹਾਡੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਸਿਰ ਤੇ ਬੈਠਣਗੇ। ਤੇ ਅਸੀਂ ਇਹਨਾਂ ਨੂੰ ਵਾਲਮੀਕਿ ਐਕਸ਼ਨ ਫੋਰਸ ਪੰਜਾਬ ਤੋਂ ਚੇਤਾਵਨੀ ਦਿੰਦੇ ਆ, ਜੇਕਰ ਤੁਸੀਂ ਹੁਣ ਪੰਜਾਬੀਆਂ ਬਾਰੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਰੈਲ ਮਾਜਰੇ ਦੇ ਵਿੱਚ ਪੰਜਾਬੀ ਸਰਦਾਰ ਇਕੱਠੇ ਹੋ ਕੇ ਜਦੋਂ ਜੁੱਤੀ ਫੇਰਨ ਗਏ ਤੇ ਫਿਰ ਪ੍ਰਸ਼ਾਸਨ ਨੂੰ ਵੀ ਜਿਹੜਾ ਸਮਝ ਆ ਗਈ ਕਿ ਮਾਹੌਲ ਵਿਗੜੂਗਾ। ਤੇ ਇਸੇ ਤਰ੍ਹਾਂ ਜਿੱਥੇ ਜਿੱਥੇ ਵੀ ਇਹ ਭਈਏ ਲੋਕ ਪੰਜਾਬੀਆਂ ਨੂੰ ਕਿਤੇ ਮੰਦਾ ਬੋਲਦੇ ਦੇਖੇ ਗਏ, ਤੇ ਇਸੇ ਤਰ੍ਹਾਂ ਜਿਹੜੀ ਅਸੀਂ ਵੀ ਜਿਹੜਾ ਸੋਧਾ ਲਾਵਾਂਗੇ। ਔਰ ਚੇਤਾਵਨੀ ਹੈ ਵਾਲਮੀਕਿ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਤੋਂ ਕਿ ਸੁਧਰ ਜਾਓ, ਨਹੀਂ ਤਾਂ ਪੰਜਾਬੀਆਂ ਨੇ ਜੁੱਤੀ ਬਹੁਤ ਫੇਰਨੀ ਆ। ਤੇ ਇਸ ਕਰਕੇ ਪਹਿਲਾਂ ਹੀ ਸਮਝ ਜਾਓ, ਜੇਕਰ ਤੁਹਾਨੂੰ ਰੋਜ਼ਗਾਰ ਕਰਨ ਦਿੱਤਾ ਤੇ ਰੋਜ਼ਗਾਰ ਕਰੋ, ਇੱਥੇ ਸਰਦਾਰੀਆਂ ਨਾ ਆ ਕੇ ਕਰੋ। ਔਰ ਮੈਂ ਆਪਣੇ ਪੰਜਾਬੀ ਵੀਰਾਂ ਨੂੰ ਵੀ ਕਹਿਣਾ ਕਿ ਇਹਨਾਂ ਨੂੰ ਓਨਾ ਕੁ ਮੂੰਹ ਲਾਓ ਜਿੰਨੀ ਕੁ ਜੋਗੇ ਆ। ਤੁਸੀਂ ਖੁਦ ਸਿਰ ਤੇ ਬਿਠਾਉਣੇ ਆ ਤੇ ਫਿਰ ਤੁਸੀਂ ਪਛਤਾਉਣੇ ਆ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।